ਫੈਕਟਰੀ ਬੰਦ ਕਰਾਂਗੇ, ਫੈਕਟਰੀ ਬੰਦ ਕਰਾਂਗੇ।
ਸਾਡਾ ਇੱਕੋ ਹੀ ਨਾਰਾ, ਫੈਕਟਰੀ ਮਾਲਕ ਮੁਰਦਾਬਾਦ! ਪ੍ਰਸ਼ਾਸਨ ਮੁਰਦਾਬਾਦ! ਫੈਕਟਰੀ ਮਾਲਕ ਮੁਰਦਾਬਾਦ! ਸਾਡਾ ਇੱਕੋ ਹੀ ਨਾਰਾ, ਧੱਕਾਸ਼ਾਹੀ ਨਹੀਂ ਚਲੇਗੀ। ਧੱਕਾਸ਼ਾਹੀ ਨਹੀਂ ਚਲੇਗੀ। ਸਾਡਾ ਏਕਾ ਜ਼ਿੰਦਾਬਾਦ! ਸਾਡਾ ਏਕਾ ਜ਼ਿੰਦਾਬਾਦ!
ਰਾਮੇ ਥਾਣੇ ਦਾ SHO ਮੁਰਦਾਬਾਦ! ਰਾਮੇ ਥਾਣੇ ਦਾ SHO ਮੁਰਦਾਬਾਦ! ਰਾਮੇ ਥਾਣੇ ਦਾ SHO ਮੁਰਦਾਬਾਦ! ਕਮਾਲੂ ਪਿੰਡ ਦੇ ਵਿੱਚੋਂ ਦੋਸਤੋ ਬੋਲ ਰਿਹਾ ਹਾਂ। ਜਿਹੜਾ ਇਹ ਧਰਨਾ ਲੱਗਿਆ ਨਾ, ਮੈਂ ਛੋਟਾ ਜਿਹਾ ਦੱਸਦਾ, ਤਕਰੀਬਨ 37-38 ਦਿਨ ਹੋ ਗਏ ਸਾਨੂੰ ਇਸ ਧਰਨੇ ਦੇ ਵਿੱਚ ਬੈਠਿਆਂ ਨੂੰ। ਕਾਰਨ ਸਾਰਿਆਂ ਨੂੰ ਪਤਾ, ਕਿਉਂਕਿ ਇੱਥੇ ਇੱਕ ਫੈਕਟਰੀ ਲੱਗੀ ਹੈ ਜਿਹਦੇ ਵਿੱਚ ਕੰਡਮ ਟਾਇਰ ਜਿਹੜੇ ਬਾਹਰਲੇ ਦੇਸ਼ਾਂ ਦੇ ਵਿੱਚੋਂ ਆਉਂਦੇ ਆ ਨਾ, ਉਹਨਾਂ ਦਾ ਗੰਦ ਸਾਡੇ ਇੱਥੇ ਪਿੰਡ ਦੇ ਵਿੱਚ ਲਿਆ ਕੇ ਫੂਕਿਆ ਜਾਂਦਾ ਹੈ। ਤਕਰੀਬਨ 48 ਤੋਂ 50 ਟਨ ਡੇਲੀ ਇੱਥੇ ਚਾਰ ਪੰਜ ਟਰਾਲੇ ਇੱਥੇ ਟਾਇਰਾਂ ਦੇ ਫੂਕੇ ਜਾਂਦੇ ਆ, ਜਿਹਦੇ ਨਾਲ ਸਾਡੇ ਪਿੰਡ ਦੇ ਵਿੱਚ ਨਾ ਸਕਿਨ ਦਾ ਕੈਂਸਰ ਹੋ ਗਿਆ, ਐਲਰਜੀ ਹੋ ਗਈ, ਅੱਖਾਂ ਦੀਆਂ ਬਿਮਾਰੀਆਂ ਹੋ ਗਈਆਂ। ਤਕਰੀਬਨ ਕਾਫੀ ਬਿਮਾਰੀਆਂ ਨੇ ਮੇਰੇ ਪਿੰਡ ਨੂੰ ਇਹਦੀ ਲਪੇਟ ਦੇ ਵਿੱਚ ਲੈ ਲਿਆ। ਸਾਹ ਦਮੇ ਦੇ ਬਹੁਤ ਜ਼ਿਆਦਾ ਮਰੀਜ਼ ਹੋ ਗਏ। ਸਾਰਿਆਂ ਨੂੰ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਮੇਰੇ ਨਾਲ ਨਾ ਤਕਰੀਬਨ ਮੈਂ ਤੁਹਾਨੂੰ ਦੱਸਦਾ, ਇਹ ਜਿਹੜਾ ਧਰਨਾ ਨਾ, ਇਹਦੇ ਵਿੱਚ ਅਕਾਲੀ ਦਲ ਦੇ ਬੰਦੇ ਵੀ ਹੈ, ਕਾਂਗਰਸ ਪਾਰਟੀ ਦੇ ਵੀ ਹੈ ਤੇ ਆਮ ਆਦਮੀ ਪਾਰਟੀ ਦੇ ਵੀ ਹੈ। ਇਹਦੇ ਵਿੱਚ ਉਹ ਬੰਦੇ ਵੀ ਹੈ ਜਿਨ੍ਹਾਂ ਦਾ ਕਿਸੇ ਵੀ ਪਾਰਟੀ ਦੇ ਨਾਲ ਕੋਈ ਤਅੱਲੁਕਾਤ ਨਹੀਂ ਹੈਗਾ, ਜਿਹੜੇ ਨਿਊਟਰਲ ਬੰਦੇ ਆਉਂਦੇ ਆ ਨਾ, ਉਹ ਬੰਦੇ ਇਹ ਵੀ ਇਹਦੇ ਵਿੱਚ ਸ਼ਾਮਲ ਹੈ। ਤਕਰੀਬਨ ਸਾਡੀਆਂ ਸਾਰੀਆਂ ਮਾਵਾਂ, ਭੈਣਾਂ ਤੇ ਬਜ਼ੁਰਗ ਸਾਡੇ ਪਿੰਡ ਦੇ, ਇੱਥੋਂ ਤੱਕ ਕਿ ਛੋਟੇ ਛੋਟੇ ਜਵਾਕ ਵੀ ਸਾਡੇ ਧਰਨਿਆਂ ਦੇ ਵਿੱਚ ਆਉਂਦੇ ਆ। ਤੇ ਸਾਰੇ ਪਿੰਡ ਦਾ ਧਰਨਾ ਇਹ, ਕਿਸੇ ਇੱਕ ਬੰਦੇ ਦਾ ਧਰਨਾ ਨਹੀਂ ਹੈਗਾ। ਤੇ ਮੈਂ ਗੱਲਬਾਤ ਕਰਾਉਣਾ, ਸਾਡੇ ਪਿੰਡ ਦੇ ਨੰਬਰਦਾਰ ਸਾਹਿਬ ਆ ਗਿਆਨ ਸਿੰਘ। ਤੇ ਪਹਿਲਾਂ ਤਾਂ ਇਹ ਧਰਨੇ ਬਾਰੇ ਦੱਸੋ ਵੀ ਕਿੱਥੇ ਜੇ ਖੜਾ ਹੈ, ਕੀ ਗੱਲਬਾਤ ਹੋਈ ਹੈ, ਪਿੱਛੇ ਜੇ ਕੋਈ ਗੱਲਾਂ ਬਾਤਾਂ ਹੋਈਆਂ ਕਿਸੇ ਨਾਲ?
ਗੱਲਾਂ ਬਾਤਾਂ ਤਾਂ ਹੋਈਆਂ, ਪ੍ਰਸ਼ਾਸਨ ਸੁਣ ਹੀ ਨਹੀਂ ਰਿਹਾ ਜੀ ਕੋਈ।
ਕਹਿੰਦੇ ਕੀ ਹੈ?
ਕਹਿਣਾ ਕੀ ਹੈ, ਬਸ ਇਹਨੂੰ ਚੱਲਣ ਦਿਓ।
ਅੱਛਾ, ਵੀ ਫੈਕਟਰੀ ਚੱਲਣ ਦਿਓ ਕਹਿੰਦੇ।
ਚੱਲਣ ਦਿਓ ਕਹਿੰਦੇ।
ਅੱਛਾ। ਹਾਂ। ਕੋਈ ਧਰਨੇ ਬਾਰੇ ਵੀ ਕੋਈ ਅਫਵਾਹਾਂ ਫੈਲਾਉਂਦੇ ਹੈਗੇ?
ਧਰਨਾ ਵੀ ਚੁਕਾਉਂਦੇ ਆ, ਦੋ ਵਾਰੀ ਪੂਰੀ ਫੋਰਸ ਆਈ ਹੈ।
ਕੋਈ ਇਹਦੇ ਬਾਰੇ ਇਦਾਂ ਦੀਆਂ ਗੱਲਾਂ ਵੀ ਹੁੰਦੀਆਂ ਵੀ ਇਹ ਪੰਜ ਚਾਰ ਬੰਦੇ ਲੀਡ ਕਰਦੇ ਆ ਜਾਂ ਪੰਜ ਚਾਰ ਬੰਦਿਆਂ ਦਾ ਧਰਨਾ ਹੈ, ਕੋਈ ਗੱਲਬਾਤ ਹੋਈ ਹੈ?
ਕਹਿੰਦੇ, ਇਹ ਗੱਲ ਵੀ ਕਹਿੰਦੇ ਆ।
ਕਿਵੇਂ ਹੈ ਧਰਨਾ ਫਿਰ, ਪੰਜ ਚਾਰ ਬੰਦਿਆਂ ਦਾ ਧਰਨਾ
ਨਾ, ਇਹ ਸਾਰੇ ਪਿੰਡ ਦਾ ਮਤਲਬ ਇਕੱਠ ਹੈ, ਸਾਰੇ ਪਿੰਡ ਦਾ ਧਰਨਾ ਹੈ। ਹੋਰਾਂ ਪਿੰਡਾਂ ਦੇ ਵੀ ਜੁੜਨ ਨੂੰ ਨਾਲ ਤਿਆਰ ਹੈ, ਜਿਵੇਂ ਜਿਵੇਂ ਪਤਾ ਲੱਗੀ ਜਾਂਦਾ ਹੈ।
ਜਿਵੇਂ ਜਿਵੇਂ।
ਹਾਂ, ਪੰਚਾਇਤਾਂ ਆਈਆਂ, ਨੰਬਰਦਾਰ ਆਏ ਆ ਸਾਰੇ।
ਅੱਛਾ, ਤੇ ਕੋਈ ਹੋਰ ਜਿਹੜੀਆਂ ਪਾਰਟੀਆਂ ਆਉਂਦੀਆਂ, ਕਿਸੇ ਕੋਈ ਧਿਰ ਆਉਂਦੀ ਹੈ ਪਾਰਟੀਆਂ, ਉਹਨਾਂ ਦਾ ਸਹਿਯੋਗ ਹੈਗਾ?
ਉਹ ਵੀ ਸਹਿਯੋਗ ਦੇਈ ਜਾਂਦੇ ਆ।
ਅੱਛਾ।
ਜਿੰਨਾ ਕੁ ਹੁੰਦਾ ਮਤਲਬ ਉਵੇਂ ਆਈ ਜਾਂਦੇ ਆ।
ਇਹ ਵੀ ਇਹ ਜਿਹੜਾ ਧਰਨਾ ਹੈ ਆਪਣੇ ਸਾਰੇ ਪਿੰਡ ਦਾ ਹੈ?
ਸਾਰੇ ਪਿੰਡ ਦਾ।
ਬੱਚੇ ਬੱਚੇ ਦਾ ਹੈ?
ਬੱਚੇ ਬੱਚੇ।
ਗਰੀਬ ਅਮੀਰ ਦਾ ਸਾਰਿਆਂ ਦਾ ਹੈ?
ਸਭ ਦਾ ਜੀ।
ਵਿੱਚ ਇਹ ਗੱਲ ਸੁਣਨ ਨੂੰ ਆਈ ਹੈ ਨਾ ਵੀ ਇਹ ਧਰਨਾ ਕਹਿੰਦੇ ਪੰਜ ਚਾਰ ਬੰਦਿਆਂ ਦਾ ਹੀ ਹੈ ਵੀ।
ਨਹੀਂ, ਨਹੀਂ, ਨਹੀਂ।
ਕੋਈ ਕਹਿੰਦਾ ਵੀ ਇਹ ਕੁਲਦੀਪ ਦਾ ਧਰਨਾ ਹੈ, ਕੋਈ ਕਹਿੰਦਾ ਵੀ ਇਹ ਜਿਵੇਂ ਆਹ ਨੇੜੇ ਨੇੜੇ ਢਾਣੀਆਂ ਆ ਗਈਆਂ, ਉਹਨਾਂ ਦਾ ਧਰਨਾ ਹੈ ਵੀ ਉਹਨਾਂ ਨੂੰ ਤਕਲੀਫ ਹੈ, ਕਮਾਲੂ ਪਿੰਡ ਨੂੰ ਤਕਲੀਫ ਹੈ ਨਹੀਂ ਗੀ ਦੂਜੇ ਨੂੰ।
ਨਹੀਂ, ਨਹੀਂ, ਉਹ ਬੰਦਿਆਂ ਨੂੰ ਤਾਂ ਜਣੇ ਦਾਬ ਨਾਲ ਵੱਧ ਭਾਈ ਰੱਖਦੇ ਆ, ਜਿਵੇਂ ਹੁਣ ਅਸੀਂ ਪਿੰਡ ਵਗ ਜਾਂਦੇ ਆ, ਉਹ ਬੰਦਿਆਂ ਨੂੰ ਤਾਂ ਫਿਰ ਬੈਠਣੇ ਪੈਂਦਾ ਉੱਥੇ।
ਵੀ ਉਹ ਨੇੜੇ ਦਾ ਕਰਕੇ ਬਹਿ ਜਾਂਦੇ ਆ।
ਅਸੀਂ ਉਹ ਕੰਮ ਵਗ ਜਾਂਦੇ ਹਾਂ, ਭਾਵੇਂ ਜ਼ਿੰਮੇਵਾਰੀ ਵੀ ਲਾਉਂਦੇ ਉਹਨਾਂ ਦੀ ਵੀ ਤੁਸੀਂ ਬੈਠੋ, ਅਸੀਂ ਯਾਰ ਆਹ ਕੰਮ ਕਰਿਆ ਗਿਆ ਆਪਦਾ।
ਅੱਛਾ।
ਹਾਂ, ਇਹੋ ਜਿਹੀ ਗੱਲ ਨਹੀਂ, ਪੂਰਾ ਸਾਥ ਆ ਸਾਡਾ ਇੱਕ ਦੂਜੇ ਨਾਲ।
ਸਾਰਾ ਪਿੰਡ ਦਾ ਧਰਨਾ?
ਸਾਰੇ ਪਿੰਡ ਦਾ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਧਰਨੇ ਦੇ ਸੰਬੰਧ ਵਿੱਚ ਤਾਂ 18 ਤਰੀਕ ਦਾ ਲੱਗਿਆ, ਜੁੜਦੇ ਜਾਂਦੇ ਐ। ਪੰਛੀ ਤਾਂ ਇਹ ਪ੍ਰਸ਼ਾਸਨ ਹੀ ਦਬਾਅ ਪਾ ਕੇ ਰਿਪੋਰਟਾਂ ਦਿੰਦਾ ਵੀ ਪੰਜ ਛੇ ਬੰਦੇ ਹੁੰਦੇ ਉੱਥੇ। ਕੋਈ ਸਾਰਾ ਬੱਚਾ ਬੱਚੀ, ਗਰੀਬ ਅਮੀਰ ਸਾਰੇ ਇੱਥੇ ਆਉਂਦੇ ਐ। ਝੋਨੇ ਦਾ ਕਾਰਨ ਕਰਕੇ ਅਦਲ ਬਦਲ ਹੁੰਦੀ ਰਹਿੰਦੀ ਹੈ, ਕੋਈ ਰਾਤ ਨੂੰ ਰਹਿੰਦਾ, ਕੋਈ ਦਿਨੇ, ਕੋਈ ਵਗ ਗਿਆ, ਕੋਈ ਆ ਗਿਆ। ਪਰ ਇਹ ਗੱਲ ਨਹੀਂ ਵੀ ਛੇ ਬੰਦਿਆਂ ਦਾ ਹੀ ਹੈ, ਸਾਰੇ ਪਿੰਡ ਦਾ, ਪਿੰਡ ਦਾ ਕਰਕੇ ਲਾਇਆ ਸੀ। ਲੋਕ ਦੂਜੇ ਪਿੰਡ ਵੀ ਨਾਲ ਜੁੜਦੇ ਆ, ਰੋਜ਼ ਆਉਂਦੇ ਜਾਂਦੇ ਆ, ਵੱਧਦਾ ਜਾਂਦਾ ਜਾਣੀ ਸਹਿਯੋਗ। ਜਿੰਨੇ ਵੀ ਆਸੇ-ਪਾਸੇ ਦੇ ਪਿੰਡ ਹੈ, ਸਾਰੇ ਸਹਿਯੋਗ ਦਿੰਦੇ ਆ ਇਹਦੇ ਚ ਆ ਕੇ।
ਵੀ ਮਤਲਬ ਇਹ ਦੋ ਚਾਰ ਬੰਦਿਆਂ ਦਾ ਧਰਨਾ ਨਹੀਂ, ਸਾਰੇ ਪਿੰਡ ਦਾ ਹੈ?
ਦੋ ਚਾਰ ਦਾ ਨਹੀਂ, ਹੁਣ ਤਾਂ ਪਿੰਡਾਂ ਤੱਕ ਹੋ ਗਿਆ ਨਾ, ਪਿੰਡਾਂ ਤੱਕ ਗੱਲ ਪਹੁੰਚੀ ਜਾਂਦੀ ਆ, ਉਵੇਂ ਉਵੇਂ ਆਈ ਜਾਂਦੇ ਆ। ਪਿੰਡ ਦਾ ਤਾਂ ਹੈ ਹੀ ਹੈ।
ਤਕਲੀਫ
ਝੋਨੇ ਦਾ ਕਾਰਨ ਕਰਕੇ ਥੋੜ੍ਹਾ ਜਿਹਾ ਇਹ ਹੈ ਵੀ
ਵੀ ਮਤਲਬ ਹੁਣ ਕੰਮ ਦੀ ਰੁੱਤ ਆ ਗਈ ਥੋੜ੍ਹੀ ਜਿਹੀ।
ਹਾਂ, ਕੋਈ ਰਾਤ ਨੂੰ ਪਹਿਰਾ ਦਿੰਦਾ ਇੱਥੇ, ਕੋਈ ਦਿਨੇ ਆ ਕੇ, ਕੋਈ ਦੋ ਚਾਰ ਬੰਦੇ ਵਗ ਗਏ, 10 ਆ ਗਏ, ਐਂ ਚੱਲੀ ਜਾਂਦਾ ਹੈ।
ਆਮ ਇੱਥੇ 150-200 ਬੰਦਾ ਹਾਜ਼ਰ ਹੁੰਦਾ ਡੇਲੀ?
ਹੁੰਦਾ ਹੈ, ਹੁੰਦਾ ਹੈ। ਬੀਬੀਆਂ ਭੈਣਾਂ ਸਾਰੀਆਂ ਕਈ ਵਾਰੀ ਤਾਂ ਆਪਦੀ ਉੱਥੇ ਇਕੱਠੀਆਂ ਹੋ ਜਾਂਦੀਆਂ, ਫੋਨ ਕਰਦੇ, ਅਸੀਂ ਲੈ ਆਉਣੇ ਆ। ਕਈ ਕਈ ਤਾਂ ਤੁਰ ਕੇ ਆਉਂਦੀਆਂ ਵਿਚਾਰੀਆਂ।
ਕੋਈ ਇਹ ਪਾਰਟੀ ਬਾਜ਼ੀ ਦਾ ਚੱਕਰ ਤਾਂ ਨਹੀਂ?
ਕੋਈ ਪਾਰਟੀ ਦਾ ਮਸਲਾ ਨਹੀਂ ਇਹਦੇ 'ਚ, ਕੋਈ ਕਰੰਤੂ ਪਰੰਤੂ ਨਹੀਂ, ਸਾਰਾ ਫੈਕਟਰੀ ਦਾ ਇਕੱਲੀ ਦਾ। ਫੈਕਟਰੀ ਬੰਦ ਹੋ ਜੇ ਬਸ, ਸਾਰੇ ਬਿਮਾਰੀ ਤੋਂ ਦੁਖੀ ਹੈ। ਹਰੇਕ ਨੂੰ ਬਿਮਾਰੀ ਹੈ, ਕਿਸੇ ਨੂੰ ਗੁਰਦੇ ਦੀ ਹੈ, ਕਿਸੇ ਨੂੰ ਅੱਖਾਂ ਦੀ ਹੈ, ਕਿਸੇ ਨੂੰ ਚਮੜੀ ਦੀ ਹੈ। ਇਹਦਾ ਕਰਕੇ ਇਸ ਰੋਸ 'ਚ ਹੀ ਲੱਗਿਆ ਹੋਇਆ ਹੈ, ਇਹ ਵੀ ਬੰਦ ਕਰਾਉਣੀ ਹੈ ਬਸ ਕਿਸੇ ਲੋਟ ਹੀ ਹੈ। ਪਿੰਡਾਂ ਦਾ ਸਾਥ ਵੀ ਆਉਂਦਾ ਹੈ।
ਠੀਕ ਹੈ।
ਸਾਰੇ ਸਰਪੰਚ ਇੱਥੇ ਆਏ ਆ, ਨੰਬਰਦਾਰ ਆਏ ਆ।
ਜੀ।
ਤੁਹਾਨੂੰ ਦੱਸਿਆ ਹੀ ਹੈ, ਬਸ ਟਾਇਰ ਮਚਾਉਣ ਦੀ ਸਾਰੀ ਤਕਲੀਫ ਸਭ ਨੂੰ ਹੈ।
ਜੀ।
ਭਾਈ ਮੱਲ ਵਾਲਾ ਪਿੰਡ ਹੈ।
ਕੀ ਨਾਮ ਕੀ ਆਪਣਾ?
ਹਰਭਗਵਾਨ ਸਿੰਘ ਜੀ।
ਅੱਛਾ, ਤੁਹਾਨੂੰ ਜਿਹੜਾ ਇਹ ਧਰਨਾ ਹੈ, ਤੁਸੀਂ ਇਹਦੇ ਬਾਰੇ ਕੀ ਕਹੋਗੇ?
ਧਰਨਾ ਜੀ ਦੇਖੋ, ਇਹ ਇਕੱਲੇ ਕਮਾਲੂ ਪਿੰਡ ਦਾ ਧਰਨਾ ਨਹੀਂ।
ਜੀ।
ਇਹ ਸਾਡੇ 45 ਪਿੰਡਾਂ ਦਾ ਧਰਨਾ ਹੈ।
ਜੀ।
ਠੀਕ ਹੈ, ਅਸੀਂ ਜਿਹੜੇ ਸਾਡੇ ਇੱਥੇ ਪਹਿਲਾਂ ਸਿਆਸੀ ਆਗੂ ਇੱਥੇ ਨਕਸ਼ੇ ਵੀ ਚੱਕੀ ਫਿਰਦੇ ਸੀਗੇ ਵੀ ਅਸੀਂ ਮਾਸਟਰਮਾਈਂਡ ਦੇ ਵਿੱਚੋਂ ਇਹਨੂੰ ਬਾਹਰ ਕਰ ਦਾਂਗੇ, ਫਲਾਨਾ ਕਰ ਦਾਂਗੇ। ਪਹਿਲੀ ਗੱਲ ਸਾਨੂੰ ਅੱਜ ਉਹ ਲੀਡਰ ਹੀ ਨਜ਼ਰ ਆਉਂਦੇ। ਤੇ ਦੂਜੀ ਗੱਲ, ਜਿਹੜਾ ਸਰਪੰਚ ਕੁਲਦੀਪ ਸਿੰਘ ਹੈ, ਜਿਵੇਂ ਰਾਮਾ ਥਾਣੇ ਦਾ SHO ਇੱਥੇ ਇਹਨਾਂ ਦੇ ਉਲਟ ਬੋਲ ਕੇ ਗਿਆ ਹੈ। ਇੱਥੇ ਉਹ ਅਸੀਂ ਇਹਨਾਂ ਨੂੰ ਭੁਲੇਖਾ ਦੂਰ ਕਰਦੇ ਹਾਂ ਵੀ ਉਹ ਇਕੱਲਾ ਕੁਲਦੀਪ ਨਾ ਸਮਝ ਲਓ, ਇੱਥੇ ਅਨੇਕਾਂ ਹੀ ਕੁਲਦੀਪ ਆਉਣਗੇ।
ਜੀ।
ਤੇ ਹੋਰ ਇਸ ਤੋਂ ਬਾਅਦ ਜਿਹੜੀਆਂ ਸਾਡੀਆਂ ਬੀਬੀਆਂ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ, ਇੱਥੋਂ ਬਿਨਾਂ ਮਤਲਬ ਗੱਲ ਤੋਂ ਉਹਨਾਂ ਨੂੰ ਚੌਂਕੀ 'ਚ ਲਿਜਾਇਆ ਗਿਆ ਹੈ। ਤੇ ਉਹਦਾ ਵੀ ਅਸੀਂ ਇਨਸਾਫ ਚਾਹੁੰਦੇ ਹਾਂ।
ਜੀ।
ਤੇ ਉਦੋਂ ਬਾਅਦ ਜਿਹੜਾ ਸਾਡਾ ਆਪਣਾ ਗ੍ਰੀਨ ਟ੍ਰਿਬਿਊਨਲ ਹੈ, ਅਸੀਂ ਉੱਥੇ ਵੀ ਰਿਟ ਪਾਵਾਂਗੇ, ਜਿਹੜੀ ਫੈਕਟਰੀ ਨੂੰ ਮਨਜ਼ੂਰੀ ਮਿਲੀ ਤਾਂ ਕਿਵੇਂ ਮਿਲੀ ਹੈ।
ਹਾਂਜੀ। ਜੀ।
ਤੇ ਹੋਰ ਵੀ ਜਿਵੇਂ ਜਿਵੇਂ ਅੱਗੇ ਰੂਪਰੇਖਾ ਤਿਆਰ ਹੋਊਗੀ, ਆਪਾਂ ਦੇਖਾਂਗੇ। ਤੇ ਬਾਕੀ ਪ੍ਰਸ਼ਾਸਨ ਨਾਲ ਵੀ ਗੱਲ ਹੁੰਦੀ ਹੈ, DC ਸਾਹਿਬ ਵੀ ਸਾਡੇ ਉਲਟ ਨੇ, SDO ਵੀ ਸਾਡੇ ਉਲਟ ਨੇ।
ਵੀ ਫੈਕਟਰੀ ਦੇ ਸਾਰੇ ਹੱਕ 'ਚ
ਸਾਰੇ ਹੱਕ 'ਚ ਬੋਲਦੇ ਜੀ।